ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਮੈਂ ਚੰਦਰਸ਼ੇਖਰ ਆਜ਼ਾਦ, ਆਮ ਆਦਮੀ ਪਾਰਟੀ ਦੀਨਾਨਗਰ ਤੋਂ, ਤੇ ਲੋਕਾਂ ਨਾਲ ਜੁੜੇ ਹੋਏ ਇੰਪੋਰਟੈਂਟ ਮੁੱਦੇ ਲੈ ਕੇ ਮੈਂ ਤੁਹਾਡੀ ਕਚਹਿਰੀ 'ਚ ਹਾਜ਼ਰ ਹੁੰਦਾ ਰਹਿਣਾ। ਤੇ ਅੱਜ ਮੈਂ ਫੇਰ ਕਰਪਸ਼ਨ ਦੇ ਨਾਲ ਜੁੜਿਆ ਇੱਕ ਬਹੁਤ ਹੀ ਗੰਭੀਰ ਮੁੱਦਾ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਤੇ ਇਸ ਟਾਈਮ ਮੈਂ ਖੜਾ ਜੀ ਦੀਨਾਨਗਰ ਵਿਧਾਨ ਸਭਾ ਦੀਨਾਨਗਰ ਦੇ ਪਿੰਡ ਨਿਆਮਤਾ ਦੇ ਵਿੱਚ। ਤੇ ਨਿਆਮਤਾ ਦੇ ਵਿੱਚ ਪਿਛਲੀ ਸਰਕਾਰ ਵੱਲੋਂ, ਪਿਛਲੀ ਜਿਹੜੀ ਸਰਪੰਚ ਆ ਮੈਡਮ ਪਰਮਜੀਤ ਵੱਲੋਂ ਇੱਥੇ ਇੱਕ ਥਾਪੜ ਮਾਡਲ ਛੱਪੜ ਬਣਾਇਆ ਗਿਆ, ਜਿਹਦੀ ਗਰਾਊਂਡ ਰਿਐਲਿਟੀ ਮੈਂ ਤੁਹਾਨੂੰ ਦੱਸਣ ਲੱਗਾ। ਔਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਕੋਲ ਬੀਡੀਓ ਦਫ਼ਤਰ ਤੋਂ ਆਰਟੀਆਈ ਦੇ ਵਿੱਚ ਲਿਆ ਹੋਇਆ ਰਿਕਾਰਡ ਆ, ਜਿਸ ਰਿਕਾਰਡ ਮੁਤਾਬਕ ਤੇਰਾਂ ਲੱਖ ਤੇ ਤੇਰਾਂ ਹਜ਼ਾਰ ਰੁਪਈਆ ਇਸ ਥਾਪੜ ਮਾਡਲ ਛੱਪੜ ਦੀ ਸਰਕਾਰ ਵੱਲੋਂ ਗ੍ਰਾਂਟ ਆਈ ਆ। ਤੇ ਜਿਹਦੀ ਗਰਾਊਂਡ ਰਿਐਲਿਟੀ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਥਾਪੜ ਮਾਡਲ ਛੱਪੜ ਦੀ ਗਰਾਊਂਡ ਰਿਐਲਿਟੀ ਦਿਖਾਈ ਜਾਵੇ। ਸੋ ਤੁਸੀਂ ਇਸ ਥਾਪੜ ਮਾਡਲ ਛੱਪੜ ਦੀ ਗਰਾਊਂਡ ਰਿਐਲਿਟੀ ਚੈੱਕ ਕਰੋ, ਸਰਕਾਰੀ ਪੈਸੇ ਦਾ ਕਿਵੇਂ ਗਬਨ ਕੀਤਾ ਗਿਆ ਇੱਥੇ, ਸਰਕਾਰ ਦੇ ਪੈਸੇ ਨੂੰ ਕਿਵੇਂ ਖੁਰਦ-ਬੁਰਦ ਕੀਤਾ ਗਿਆ। ਔਰ ਇੱਥੇ ਜਿਹੜਾ ਮਟੀਰੀਅਲ ਪਿਆ ਵਾ, ਖਾਸ ਕਰਕੇ ਜਿਹੜੀਆਂ ਇਹਦੀਆਂ ਇੱਟਾਂ ਨੇ, ਜਿਹੜੀ ਕਿ ਯੂਸੀ ਸਰਟੀਫਿਕੇਟ ਜਿਹਨੂੰ ਬਣਦੇ ਨੇ, ਔਰ ਇਹ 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 ਚੀਜ਼ਾਂ ਨੂੰ ਪਾਸ ਕੀਤਾ ਜਾਂਦਾ, ਦੇਖਿਆ ਜਾਂਦਾ, ਯੂਸੀ ਸਰਟੀਫਿਕੇਟ ਵੀ ਜਾਲੀ ਬਣਾਇਆ ਗਿਆ ਹੋਏਗਾ, ਕਿਉਂਕਿ ਇਹ ਪਿੱਲੀਆਂ ਇੱਟਾਂ ਨੇ, ਪਿੱਲੀਆਂ ਇੱਟਾਂ ਨੇ। ਔਰ ਇੱਥੇ ਮਟੀਰੀਅਲ ਤੇ ਮੈਨੂੰ ਕੋਈ ਨਜ਼ਰ ਆ ਹੀ ਨਹੀਂ ਰਿਹਾ। ਤੁਸੀਂ ਦੇਖ ਰਹੇ ਹੋ ਕਿ ਥਾਪੜ ਮਾਡਲ ਛੱਪੜ ਦੀ ਜਿਹੜੀ ਹਾਲਤ ਆ, ਉਹ ਬੇਹੱਦ ਮੰਦਭਾਗੀ ਆ। ਤੇ ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸਰਕਾਰੀ ਪੈਸੇ ਦਾ ਲਗਾਤਾਰ ਇਸ ਪਿੰਡ ਦੇ ਵਿੱਚ, ਪਿੰਡ ਨਿਆਮਤਾ ਦੇ ਵਿੱਚ ਸਰਕਾਰੀ ਪੈਸੇ ਦਾ ਗਬਨ ਕੀਤਾ ਗਿਆ। ਤੇਰਾਂ ਲੱਖ ਤੇਰਾਂ ਹਜ਼ਾਰ ਰੁਪਈਆ ਜਿਹੜਾ ਸਰਕਾਰ ਵੱਲੋਂ ਇਸ ਥਾਪੜ ਮਾਡਲ ਛੱਪੜ ਨੂੰ ਆਇਆ, ਉਹ ਪੈਸਾ ਇਹ ਪਾਣੀ 'ਚ ਹੀ ਰੁੜ ਗਿਆ ਜੀ ਮੈਂ ਕਹਾਂਗਾ, ਔਰ ਇਹਦੀ ਜਾਂਚ ਹੋਣੀ ਬੜੀ ਜ਼ਰੂਰੀ ਆ। ਸੋ ਮੈਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਨੂੰ ਵੀ ਬੇਨਤੀ ਕਰਾਂਗਾ ਔਰ ਸਪੈਸ਼ਲ ਮੈਂ ਇਹਦੀ ਕੰਪਲੇਂਟ ਵੀ ਫਾਈਲ ਕਰਾਂਗਾ ਅੱਜ ਹੀ ਕਿ ਇਹਦੇ ਉੱਤੇ ਇਨਵੈਸਟੀਗੇਸ਼ਨ ਕਰਕੇ ਇਹ ਸਰਕਾਰੀ ਪੈਸੇ ਦਾ ਜੋ ਵੀ ਗਬਨ ਕੀਤਾ ਗਿਆ, ਇਹਦੀ ਰਿਕਵਰੀ ਕਰਾਈ ਜਾਏ, ਔਰ ਜਿਹੜੇ ਜਿਹੜੇ ਵੀ ਦੋਸ਼ੀ ਅਧਿਕਾਰੀ ਨੇ ਇਹਦੇ ਵਿੱਚ, ਉਹਨਾਂ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।